ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ 16 ਤਰੀਕ ਆ, 7ਵਾਂ ਮਹੀਨਾ 2025 ਤੇ ਜੰਗਲ ਆਪਣੇ ਦੇ ਵਿੱਚ 1000 ਬੂਟੇ ਦਾ ਹੋਰ ਵਾਧਾ ਹੋ ਗਿਆ। 1000 ਬੂਟਾ ਹੋਰ ਲਾਤਾ। ਤੇ ਆਹ ਵੇਖੋ, ਰੁੱਖ ਜਿਹੜੇ ਆ 4-4 ਫੁੱਟ, 5-5 ਫੁੱਟ ਜਿਹੜੇ ਆ ਹੋ ਗਏ ਆ, ਕੋਈ 7-7 ਫੁੱਟ ਹੋ ਗਏ। ਜਿੰਨੇ ਵੀ ਲਾਏ ਸੀ, ਬਰਸਾਤੀ ਪਾਣੀ ਦੇ ਨਾਲ 3-3, 4-4 ਫੁੱਟ ਜਿਹੜੇ ਵੱਧ ਗਿਆ। ਇੱਕ ਰੁੱਖ 100 ਸੁੱਖ, ਵੱਧ ਤੋਂ ਵੱਧ ਰੁੱਖ ਲਗਾਈਏ। ਸੋ ਆਹ ਰੁੱਖ ਆਪਾਂ ਲਗਾਉਣ ਲੱਗੇ ਆ ਹੁਣ ਫੇਰ, ਕਿਉਂਕਿ ਆਪਾਂ ਜਿਹੜਾ ਹੁਣ ਤੱਕ ਕੰਪਲੀਟ ਕਰ ਲਿਆ ਵਾ 8500 ਬੂਟਾ, 8500 ਲਾਤਾ, 500 ਅੱਜ ਹੋਰ ਲਾਵਾਂਗੇ, 9000 ਹੋ ਜੂ ਤੇ 2-3 ਦਿਨਾਂ ਦੇ ਵਿੱਚ 1000 ਲਾ ਕੇ ਪੂਰਾ 10,000 ਲਾ ਕੇ ਜੰਗਲ ਕੰਪਲੀਟ ਕਰ ਦੇਣਾ। ਆਹ ਕਰੋ ਦਰਸ਼ਨ ਜੰਗਲ ਦੇ। ਇਹੀ ਜੰਗਲ ਹੈ ਜਿਹੜਾ ਸੜ ਕੇ ਸੁਆਹ ਹੋ ਗਿਆ ਸੀ। ਨੀਅਤ ਹੋਵੇ ਤੇ ਸਭ ਕੁਝ ਪਰਮਾਤਮਾ ਤੁਹਾਡੀ ਨੀਅਤ ਨੂੰ ਫਲ ਲਾਉਂਦਾ। ਸੋ ਆਹ ਵੇਖੋ, ਹਰਿਆ ਭਰਿਆ ਜੰਗਲ ਹੋ ਗਿਆ ਤੇ ਬੂਟੇ ਜਿਹੜੇ ਆ ਕੁਦਰਤੀ ਪਾਣੀ ਦੇ ਨਾਲ ਵੇਖੋ ਕਿੱਡੇ ਕਿੱਡੇ ਹੋ ਗਏ ਆ। ਸੋ ਵੱਧ ਤੋਂ ਵੱਧ ਰੁੱਖ ਲਾਇਆ ਕਰੋ। ਗੁਰਬਾਣੀ ਦੇ ਵਿੱਚ ਵੀ ਪ੍ਰਮਾਤਮਾ ਨੇ ਕੁਦਰਤ ਦਾ ਜ਼ਿਕਰ ਕੀਤਾ। ਵੇਖੋ, ਜਦੋਂ ਹਵਾ ਚੱਲਦੀ ਆ ਤੇ ਆਕਸੀਜਨ ਜਿਹੜੀ ਕਿੰਨੀ ਫਰੈਸ਼ ਮਿਲਦੀ ਆ। ਸੋ ਇਹ ਵੱਧ ਤੋਂ ਵੱਧ ਰੁੱਖ ਲਾਓ। ਇਹ ਵੇਖ ਕੇ ਮਨ ਨੂੰ ਇੰਨੀ ਖੁਸ਼ੀ ਹੁੰਦੀ ਆ, ਇੱਥੇ ਆਕਸੀਜਨ ਹੀ ਇੰਨੀ ਕੁ ਆ। ਵੇਖੋ, ਅਨੇਕਾਂ ਪਰਿੰਦੇ ਆਉਂਦੇ, ਪਰਿੰਦੇ ਜੀਵ ਜੰਤੂ ਆਉਂਦੇ ਆ। ਸੋ ਵੱਧ ਤੋਂ ਵੱਧ ਰੁੱਖ ਲਗਾਓ ਭਰਾਵੋ।